ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਸੰਗਤ ਵਿੱਚ ਭਰਪੂਰ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ, ਇਸ ਵਾਰ ਵੀ ਆਪ ਪੁਰਬ ਉਨੱਤੀ ਅਤੇ ਤੀਹ ਅਗਸਤ ਨੂੰ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ ਤੇ ਬਾਬੇ ਦੇ ਵਿਆਹ ਦੀ ਬਰਾਤ ਦੇ ਰੂਪ ਦੇ ਵਿੱਚ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਉਨੱਤੀ ਅਗਸਤ ਨੂੰ ਚੱਲ ਕੇ ਬਟਾਲਾ ਪਹੁੰਚੇਗਾ, ਜਿੱਥੇ ਇਸ ਨਗਰ ਕੀਰਤਨ ਦਾ ਜਗ੍ਹਾ ਜਗ੍ਹਾ ਤੇ ਭਰਵਾਂ ਸਵਾਗਤ ਕੀਤਾ ਜਾਵੇਗਾ ਤੇ ਅਗਲੇ ਦਿਨ ਫਿਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੰਗਤ ਸਾਰੇ ਸ਼ਹਿਰ ਦੀ ਪਰਿਕਰਮਾ ਕਰੇਗੀ। ਪੂਰੇ ਬਟਾਲਾ ਸ਼ਹਿਰ ਨੂੰ ਇਸ ਮੌਕੇ ਤੇ ਸਜਾਇਆ ਜਾਂਦਾ ਹੈ ਤੇ ਸ਼ਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਤੋਂ ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਵਿਖੇ ਵੱਖ-ਵੱਖ ਪਕਵਾਨ ਅਤੇ ਮਿਠਾਈਆਂ ਵੀ ਬਣਾਉਣੀਆਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਗਈਆਂ ਨੇ। ਵੱਡੀ ਗਿਣਤੀ ਵਿੱਚ ਬੀਬੀਆਂ ਸਵੇਰ ਤੋਂ ਹੀ ਮਿਠਾਈਆਂ ਅਤੇ ਪਕਵਾਨ ਬਣਾਉਣ ਦੀ ਸੇਵਾ ਵਿੱਚ ਲੱਗ ਪੈਂਦੀਆਂ ਨੇ ਤੇ ਇਹ ਮਿਠਾਈ ਜਿਹੜੀ ਹੈ ਸੰਗਤ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਹੈ ਤੇ ਸੰਗਤ ਦੀ ਗਿਣਤੀ ਦੇ ਅਨੁਸਾਰ ਸੈਂਕੜਿਆਂ ਟਨਾਂ ਦੇ ਹਿਸਾਬ ਦੇ ਨਾਲ ਬਣਾਈ ਜਾਂਦੀ ਹੈ।
ਜਿੱਦਾਂ ਆਪਾਂ ਘਰਾਂ 'ਚ ਵਿਆਹ ਹੁੰਦਾ ਨਾ, ਘਰਾਂ ਤੋਂ ਵੱਧ ਵਿਆਹ ਹੈ ਇਹ ਜਗਤ ਵਿਆਹ, ਮਤਲਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ, ਜਿੱਥੇ ਚਰਨ ਛੂਹ ਪ੍ਰਾਪਤ ਪ੍ਰਾਪਤ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਸੇ ਨੇ ਮੰਗਿਆ ਇੱਥੇ ਮਿਲਿਆ। ਇਹ ਸਥਾਨ ਇਹੋ ਜਿਹਾ, ਕਿਸੇ ਨੇ ਧੀ ਮੰਗੀ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਆਪਣੇ ਕਾਰੋਬਾਰ ਮੰਗਿਆ, ਸਭ ਕੁਝ ਮਿਲਿਆ। ਪਰ ਅੱਜ ਤੁਸੀਂ ਵੇਖਦੇ ਹੀ ਹੋ ਬਾਬੇ ਵਿਆਹ ਵਾਲੀ ਗੱਲ ਜਿਹੜੀ ਹੋਣ ਡਈ ਇੱਥੇ ਆਹ ਗੁਣੇ ਦੇ ਕੋਈ ਕਿੰਨਾ ਕੋਈ ਵੰਡੇ, ਸਵੇਰੇ ਲੱਡੂ ਵੰਡੇ ਗਏ ਆ। ਮੈਂ ਕਹਿੰਦਾ ਇਹ ਬੀਬੀਆਂ ਦਾ ਮੈਂ ਦੇਣਾ ਨਹੀਂ ਦੇ ਸਕਦੇ। ਇਹ ਵਿਆਹ ਦੇ ਇੱਥੇ ਘੋੜੀਆਂ ਜਿਹੜੀਆਂ ਗਾਉਂਦੇ ਨੇ, ਉਹਦੇ ਜੱਸ ਗਾਉਂਦੇ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ। ਇਹਨਾਂ ਦੇ ਮਹਾਰਾਜ ਮਿਹਰ ਭਰੇ ਹੱਥ ਰੱਖੇ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਬਖਸ਼ੇ, ਗੁਰੂ ਘਰ ਨਾਲ ਜੁੜੀ ਰਹਿਣ, ਇੱਦਾਂ ਹੀ ਮਹਾਰਾਜ ਮਿਹਰ ਭਰੇ ਹੱਥ ਰੱਖੇ ਇਹਨਾਂ ਦਾ। ਇੱਥੋਂ ਬਾਕੀ ਦੀ ਗੱਲ ਰਹਿ ਗਈ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਥਾਨ ਤੇ ਅੱਗੇ ਅੱਗੇ ਵੀ ਮੈਂ ਕਹਿ ਰਿਹਾ, ਹੁਣ ਬਾਬਿਆਂ ਦੀ ਗੱਲ ਕਰਨੀ ਹੈ, ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ, ਆਹ ਤੁਹਾਡੇ ਸਾਹਮਣੇ ਕਿੰਨੀ ਸੇਵਾ ਚੱਲਣ ਡਈ ਹੈ। ਇਹ ਸਥਾਨ ਇਹੋ ਜਿਹਾ ਬਣ ਜਾਣਾ, ਸਾਡੇ ਬਟਾਲੇ ਇਹੋ ਜਿਹਾ ਸਥਾਨ ਨਹੀਂ ਹੋਏਗਾ ਜਿਹੋ ਜਿਹਾ ਇਹ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਕੌਰ। ਅੱਜ ਗੁਰਦੁਆਰਾ ਕੰਧ ਸਾਹਿਬ 'ਚ ਖੜੇ ਹਾਂ। ਅੱਜ ਗੁਣਿਆਂ ਦੀ ਰਸਮ ਚੱਲ ਰਹੀ ਆ ਤੇ ਸਭ ਖੂਬ ਸੰਗਤਾਂ ਆ ਰਹੀਆਂ ਨੇ, ਸਾਰੀਆਂ ਆਪੋ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਗੁਣਿਆਂ ਦੀ ਰਸਮ ਚਲਾ ਰਹੀਆਂ ਨੇ ਤੇ ਖੁਸ਼ੀਆਂ ਮਨਾ ਰਹੀਆਂ ਨੇ। ਹੋਰ ਮਠਿਆਈਆਂ ਵੀ ਬਣਦੀਆਂ ਨੇ, ਬੂੰਦੀ ਵੀ ਕੱਢੀ ਜਾਂਦੀ ਆ, ਲੱਡੂ ਵੀ ਕੱਢੇ ਜਾਂਦੇ ਨੇ। ਸਾਰੀਆਂ ਰਸਮਾਂ ਜਿੰਨੀਆਂ ਵੀ ਇੱਥੇ ਤਿਆਰ ਹੁੰਦੀਆਂ ਨੇ ਤੇ ਸਾਰਾ ਮਹਾਰਾਜ ਦੇ ਨਾਂ ਦਾ ਯੋਗਦਾਨ ਪਾਉਂਦੇ ਨੇ। ਸਾਨੂੰ ਇੰਨਾ ਹੁੰਦਾ ਕਿ ਉਹਨਾਂ ਸਾਨੂੰ ਬੱਚਿਆਂ ਦਾ ਵੀ ਘਰ ਨਹੀਂ ਚਾਅ ਹੁੰਦਾ ਜਿੰਨਾ ਸਾਨੂੰ ਆਣ ਕੇ ਇੱਥੇ ਚਾਅ ਚੜ੍ਹਦਾ। ਇਹ ਤੇ ਕਾਫੀ ਦੇਰ ਤੋਂ ਚੱਲਣ ਡਈ ਹੈ ਤੇ ਜਦੋਂ ਤੋਂ ਮੈਂ ਆਈ, ਮੈਂ ਤੇ ਪੰਜੀ ਸਾਲ ਤੋਂ ਹਾਂ। ਇਹਨਾਂ ਦਿਨਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਵਾ। ਉਹਨਾਂ ਘਰ ਦੀ ਤਿਆਰੀ ਦਾ ਨਹੀਂ ਹੁੰਦਾ ਜਿੰਨਾ ਗੁਰੂ ਘਰ ਦੀ ਦਾ ਹੁੰਦਾ, ਵੀ ਅਸੀਂ ਜਾ ਕੇ ਇਸ ਵਕਤੇ ਜਾਈਏ ਤੇ ਆਪਣਾ ਅਸੀਂ ਸੇਵਾ ਕਰੀਏ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਆਪਣਾ ਕਾਰੋਬਾਰ ਲੱਭੀਏ।
ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਮਾਤਾ ਸੁਲੱਖਣੀ ਦੇ ਵਿਆਹ ਨੂੰ ਖੁਸ਼ੀ ਨੂੰ ਆਰੰਭ ਕਰਨ ਦੀ ਤਰ੍ਹਾਂ ਸਜੇ ਜੇ ਮਠਿਆਈਆਂ ਬਣਦੀਆਂ, ਸਾਰੇ ਸ਼ਹਿਰ ਦੀਆਂ ਇਲਾਕਾ ਨਿਵਾਸੀ ਸੰਗਤਾਂ ਆਉਣ ਕੇ ਬਣਾਉਂਦੀਆਂ ਨੇ, ਤਿਆਰ ਕਰਦੀਆਂ ਨੇ, ਬੜੇ ਪ੍ਰੇਮ ਸਹਿਤ ਜਿਹੜੀਆਂ ਵੰਡੀਆਂ ਜਾਂਦੀਆਂ ਨੇ। ਇਹ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ। ਸਾਰੇ ਕਾਰਜ ਜਿਹੜੇ ਨੇ ਗੁਰਸਿੱਖੀ ਤੌਰ ਤੇ ਜਿਹੜੇ ਮਨਾਏ ਜਾਂਦੇ ਨੇ। ਇਹਨੂੰ ਵੈਸੇ ਤੇ ਮਠਿਆਈ ਗੁਣੇ ਨੂੰ ਬੋਲਿਆ ਜਾਂਦਾ ਵਾ, ਗੁਣਿਆਂ ਦਾ ਪ੍ਰਸ਼ਾਦ ਬੋਲਿਆ ਜਾਂਦਾ, ਜਿਸ ਤਰ੍ਹਾਂ ਵੀ ਆਮ ਬੀਬੀਆਂ ਬਣਾਉਂਦੀਆਂ ਨੇ। ਵਿਆਹ ਸ਼ੁਰੂ ਹੋ ਗਿਆ, ਬਸ ਵਿਆਹ ਸ਼ੁਰੂ ਹੋ ਗਿਆ।
ਨਹੀਂ, ਕਿੱਥੋਂ ਕਿੱਥੋਂ ਆਉਂਦੀਆਂ ਫਿਰ ਇੱਥੇ ਆਣ? ਕਦੋਂ ਲੱਗੇ ਤੁਸੀਂ, ਕਦੋਂ
ਬੀਬੀਆਂ ਕੋਈ ਬੀਬੀਆਂ ਜਥਿਆਂ ਦੀਆਂ ਨੇ, ਬਟਾਲੇ ਦੀਆਂ ਨੇ, ਕੋਈ ਲਾਗੋ ਕਾਦੀਆਂ ਤੋਂ, ਅੰਮ੍ਰਿਤਸਰ ਤੋਂ, ਇਸ ਤਰ੍ਹਾਂ ਸਾਰੇ ਲਾਗੇ ਜਾ ਕੇ ਪਿੰਡਾਂ ਤੋਂ ਆਣ ਕੇ ਸਾਰਾ ਜਿਹੜਾ ਤਿਆਰ ਕਰਦੀਆਂ ਨੇ।
ਕਦੋਂ ਤੋਂ ਸ਼ੁਰੂ ਹੋਏ ਤੁਸੀਂ ਅੱਜ ਤੇ ਕਿੰਨੇ ਵਜੇ ਸ਼ੁਰੂ ਕੀਤਾ?
ਇਹ ਸਵੇਰੇ ਦਸ ਕੁ ਵਜੇ ਸ਼ੁਰੂ ਕੀਤਾ।
ਤੇ ਕਿੰਨੇ ਵਜੇ ਤੱਕ ਚੱਲੇਗਾ ਇਹ?
ਇਹ ਸ਼ਾਮ ਤੱਕ ਚੱਲੇਗਾ।
ਤੇ ਅੱਜ ਵੰਡੇ ਵੀ ਜਾਣਗੇ?
ਵੰਡੀ ਜਾਣੇ ਨਾਲ, ਹਾਂਜੀ।
ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਬੀਬੀ ਕਸ਼ਮੀਰ ਕੌਰ।